ਰੀਆ, ਅੱਜ ਖਾਣੇ ਵਿੱਚ ਕੀ ਬਣਾਇਆ ਵਾ?
ਖਿਚੜੀ ਬਣਾਈ ਹੈ ਮੰਮਾ ਜੀ।
ਮੈਂ ਨਹੀਂ ਖਿਚੜੀ ਖਾਣੀ, ਮੈਨੂੰ ਏਦਾਂ ਕਰ, ਤੂੰ ਚਨੇ ਪੂੜੀ ਬਣਾ ਕੇ ਦੇ।
ਅੱਜ ਮੰਮਾ ਖਿਚੜੀ ਖਾ ਲਓ, ਕੱਲ ਚਨੇ ਪੂੜੀ ਬਣਾ ਦਾਂਗੀ ਤੁਹਾਨੂੰ ਮੈਂ।
ਨਹੀਂ, ਮੈਂ ਅੱਜ ਚਨੇ ਪੂੜੀ ਨਹੀਂ ਖਾਣੀ।
ਖਿਚੜੀ ਖਾ ਲਓ ਅੱਜ, ਪਲੀਜ਼।
ਨਹੀਂ ਨਹੀਂ, ਚਨੇ ਪੂੜੀ ਬਣਾ ਕੇ ਦੇ ਤੂੰ ਮੈਨੂੰ।
ਤੈਨੂੰ ਤੇਰੇ ਭਰਾ ਦੀ ਸਹੁੰ ਲੱਗੇ, ਜੇ ਤੂੰ ਮੰਮਾ ਵਾਸਤੇ ਚਨੇ ਪੂੜੀ ਨਾ ਬਣਾ ਕੇ ਲਿਆਂਦੀ ਤੇ। ਜਾ ਬਣਾ ਕੇ ਲਿਆ। ਵੇਖਿਆ ਮੰਮਾ ਮੇਰਾ ਖੌਫ ਫੇਰ?
ਹਾਂ ਹਾਂ, ਇਦਾਂ ਹੀ ਸੈੱਟ ਆਉਣਾ ਇਹਨੇ।
ਆ ਲਓ ਮੰਮਾ ਤੁਹਾਡੀ ਚਨੇ ਪੂੜੀ।
ਵਾਹ ਵਾਹ, ਬਣਾ ਲਿਆਈ ਆ ਤੂੰ ਮੇਰੇ ਲਈ ਚਨੇ ਪੂੜੀ। ਦੇਖਣ ਨੂੰ ਤੇ ਬੜੇ ਸਵਾਦ ਲੱਗਣ ਡਏ ਆ।
ਤੁਹਾਨੂੰ ਵੀ ਤੁਹਾਡੇ ਪੁੱਤ ਦੀ ਸਹੁੰ ਲੱਗੇ, ਜੇ ਇਹ ਚਨੇ ਪੂੜੀ ਤੁਸੀਂ ਅੱਜ ਖਾਧੇ ਤਾਂ।
ਪਿੰਡ ਦੀਆਂ ਨੂੰਹਾਂ ਵਿੱਚੋਂ ਸੋਹਣਿਆ ਵੇਖ ਤੇਰੇ ਵਾਲੀ ਤੇਰੇ।